ਪੁੱਤ, ਤੁਸੀਂ ਦੱਸਿਆ ਵੀ ਨਹੀਂ। ਆ ਜਾਓ, ਆ ਜਾਓ, ਅੰਦਰ ਆ ਜਾਓ।
ਜੇ ਸਾਡੇ ਬਿਨਾਂ ਦੱਸੇ ਇੱਥੇ ਇੰਨਾ ਕੁਝ ਹੋ ਰਿਹਾ ਹੈ, ਜਿਹੜੀਆਂ ਜਿਹੜੀਆਂ ਖਬਰਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਕਿ ਅਸੀਂ ਬਿਨਾਂ ਦੱਸੇ ਨਹੀਂ ਆ ਸਕਦੇ ਬਾਪੂ ਜੀ?
ਉਹ ਪੁੱਤ, ਤੁਹਾਨੂੰ ਗਲਤ ਫਹਿਮੀ ਹੋ ਗਈ, ਸਾਰਾ ਕੁਝ ਠੀਕ ਹੈਗਾ।
ਕੀ ਸਾਰਾ ਕੁਝ ਠੀਕ ਆ ਬਾਪੂ ਯਾਰ? ਆ ਜਿਹੜੀ ਸਾਰੇ ਲੋਕ ਗੱਲਾਂ ਕਰੀ ਜਾਂਦੇ ਨੇ, ਉਹ ਕੀ ਆ ਫਿਰ?
ਹੋ ਪੁੱਤ, ਗੇਟ ਕੋਲੇ ਖੜ ਕੇ ਕਿਉਂ ਤਮਾਸ਼ਾ ਕਰਦੇ ਹੋ? ਚਲੋ ਅੰਦਰ ਬਹਿ ਕੇ ਗੱਲ ਕਰਦੇ ਆਂਗੇ।
ਜੋ ਤੁਸੀਂ ਕੀਤਾ ਬਾਪੂ ਜੀ, ਉਹ ਕੀ ਤਮਾਸ਼ੇ ਨਾਲੋਂ ਘੱਟ ਆ? ਸਾਰੇ ਪਿੰਡ ਦੇ ਵਿੱਚ ਤੁਹਾਡੀਆਂ ਗੱਲਾਂ ਹੋਈ ਜਾਂਦੀਆਂ ਨੇ, ਜਣਾ ਖਣਾ ਗੱਲ ਕਰ ਜਾਂਦਾ ਹੈ। ਹੂੰ।
ਸੇਵਕ, ਉਹ ਪੁੱਤ, ਤੁਹਾਨੂੰ ਕੋਈ ਗਲਤ ਫਹਿਮੀ ਹੋਈ ਹੈ, ਇਹੋ ਜਿਹੀ ਗੱਲ ਕੋਈ ਨਹੀਂ ਜਿਹੋ ਜਿਹੀ ਸੋਚੀ ਜਾਂਦੇ ਹੋ ਤੁਸੀਂ।
ਨਾ ਦੇਖੋ ਇਹਦੇ ਵੱਲ, ਇਹ ਤੁਹਾਡੀ ਉਮਰ ਦੀ ਲੱਗਦੀ ਆ? ਦਿਨ ਰਾਤ ਦਾ ਫਰਕ ਆ। ਗੰਦ ਪਾਤਾ ਤੁਸੀਂ ਤਾਂ ਬਾਪੂ ਜੀ। ਮੈਂ ਨਹੀਂ ਪੀਣਾ ਪਾਣੀ।
ਆ ਜਾ। ਉਹ ਪੁੱਤ, ਕਿਉਂ ਤੁਸੀਂ ਤਮਾਸ਼ਾ ਬਣਾਇਆ? ਸਭ ਝੂਠ ਹੈ ਜੋ ਤੁਹਾਨੂੰ ਲੋਕਾਂ ਨੇ ਦੱਸਿਆਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਮੇਰੀ ਗੱਲ ਹੀ ਨਹੀਂ ਸੁਣ ਰਹੇ।
ਉਹ ਡੈਡੀ, ਕੀ ਗੱਲ ਸੁਣੀ ਹੈ ਯਾਰ? ਤੂੰ ਆਪ ਦੇਖ, ਉਹ ਕੁੜੀ ਦੀ ਉਮਰ ਦੇਖ, ਨਾਲੇ ਆਪਣੀ ਉਮਰ ਦੇਖ। ਐਸ ਉਮਰ 'ਚ ਤੈਨੂੰ ਗੰਦ ਪਾਉਂਦੇ ਨੂੰ ਸ਼ਰਮ ਨਹੀਂ ਆਈ? ਤੇਰੀ ਪੋਤੀ ਦੀ ਉਮਰ ਦੀ ਲੱਗਦੀ ਆ ਉਹ।
ਸੇਵਕ, ਜੋ ਮੈਂ ਕਹਿਣਾ ਤੁਸੀਂ ਮੇਰੀ ਗੱਲ ਸੁਣਦੀ ਨਹੀਂ ਪੁੱਤ, ਤੁਹਾਡੇ ਖਾਨੇ 'ਚ ਪੈਂਦੀ ਹੈ ਮੇਰੀ ਗੱਲ? ਹਾਂ, ਚਲੋ ਮੈਂ ਵਿਆਹ ਕਰਵਾ ਲਿਆ, ਜੋ ਮੈਨੂੰ ਚੰਗਾ ਲੱਗਿਆ ਮੈਂ ਉਹ ਕੀਤਾ ਹੈ। ਜ਼ਮੀਨ ਮੇਰੀ, ਘਰ ਮੇਰਾ, ਨਾ ਤੁਸੀਂ ਕੌਣ ਹੋਣਾ ਪੁੱਛਣ ਵਾਲੇ? ਜੋ ਮੈਨੂੰ ਸਹੀ ਲੱਗਿਆ ਮੈਂ ਕੀਤਾ, ਤੁਸੀਂ ਸਿਰੇ ਸਿਰ ਚੜੀ ਜਾਂਦੇ ਹੋਗੇ। ਬਾਕੀ ਗੱਲ ਜੋ ਮੈਨੂੰ ਸਹੀ ਲੱਗੂਗਾ ਮੈਂ ਉਹ ਕਰੂੰਗਾ।
ਲੈ ਦੇਖ ਲਓ, ਹੁਣ ਹੁਣ ਆਪਣੇ ਨਾ ਵੰਡੀਆਂ ਪੈਣਗੀਆਂ, ਪਰ ਮੈਨੂੰ ਤਾਂ ਐ ਲੱਗਦਾ ਵੰਡੀਆਂ ਮੁੰਡੀਆਂ ਨਹੀਂ, ਆਪਾਂ ਨੂੰ ਤਾਂ ਜੜਨਾ ਵੀ ਕੱਖ ਨਹੀਂ ਹੋਣਾ।
ਕਮਲ, ਤੂੰ ਕਿਉਂ ਰੋ ਕੇ ਜਾਨੀ? ਫੜ ਪਾਣੀ ਪੀ।
ਆ ਸਭ ਕੁਝ ਨਾ ਮੇਰੀ ਵਜ੍ਹਾ ਕਰਕੇ ਹੋ ਰਿਹਾ। ਜੇ ਸ਼ਾਇਦ ਉਸ ਦਿਨ ਮੈਂ ਤੁਹਾਡੇ ਨਾਲ ਇਸ ਘਰ ਦੇ ਵਿੱਚ ਨਾ ਆਉਂਦੀ ਤਾਂ ਤੁਹਾਡੀ ਨੂੰਹ ਤੇ ਤੁਹਾਡਾ ਪੁੱਤ ਆ ਕੁਛ ਨਾ ਬੋਲਦੇ ਤੁਹਾਨੂੰ।
ਉਹ ਕਮਲ, ਉਹ ਪਹਿਲਾਂ ਕਿਹੜਾ ਮੇਰੇ ਉਹ ਮੈਡਲ ਪਾਉਂਦੇ ਆ ਵੀ ਉਹਨਾਂ ਨੇ ਅੱਜ ਮੇਰੀ ਬੇਇੱਜ਼ਤੀ ਕਰਤੀ। ਤੂੰ ਉਹਨਾਂ ਦਾ ਗੁੱਸਾ ਨਾ ਕਰ, ਤੂੰ ਪਾਣੀ ਪੀ ਲੈ। ਉਹ ਤਾਂ ਹੀ ਆ, ਪੀ ਪਾਣੀ।
ਵੇਖ ਵੇਖ ਕੀ ਲੱਛਣ ਕਰਦੇ ਨੇ। ਐਵੇਂ ਤਾਂ ਨਵੀਂ ਵਿਆਹੀ ਜੋੜੀ ਨਹੀਂ ਨੇੜੇ ਹੋ ਕੇ ਖੜਦੀ ਜਿਵੇਂ ਤੁਸੀਂ ਦੋਨੋਂ ਖੜੇ ਹੋ। ਕੋਈ ਸ਼ਰਮ ਹੈ ਜਾਂ ਹੈ ਤੁਹਾਨੂੰ ਕਿ ਨਹੀਂ?
ਉਹ ਕੁੜੀਏ, ਮੈਂ ਤੈਨੂੰ ਕਿਹਾ ਨਾ ਮੈਂ ਤੇਰੇ ਨਾਲ ਕੋਈ ਬਹਿਸ ਨਹੀਂ ਕਰਨੀ। ਜੇ ਤੈਨੂੰ ਇੱਥੇ ਤੰਗੀ ਲੱਗਦੀ ਹੈ ਨਾ, ਚੰਗਾ ਨਹੀਂ ਲੱਗਦਾ, ਜਿੱਥੋਂ ਆਇਆ ਚਲੇ ਜਾਓ ਆਪਣੇ ਉੱਥੇ। ਮਾਰਦੀਆਂ ਗੱਲਾਂ।
ਹਾਏ ਹਾਏ, ਬਾਪੂ ਦੀ ਇੰਨੀ ਹਿੰਮਤ! ਹੁਣ ਤਾਂ ਨਾ ਪਾਣੀ ਸਿਰ ਤੋਂ ਲੰਘ ਗਿਆ। ਹੁਣ ਤਾਂ ਲੱਗਦਾ ਕੁਝ ਵਧੀਆ ਜਿਹਾ ਸੋਚਣਾ ਪਊਗਾ ਇਹਨਾਂ ਬਾਰੇ।
ਤੁਸੀਂ ਇੱਥੇ ਚੁੱਪਚਾਪ ਬੈਠੇ ਰਹੋ ਤੇ ਉਧਰ ਦੇਖ ਲਓ ਜਾ ਕੇ ਕੀ ਲੱਛਣ ਕਰਦੇ ਆ ਦੋਨੋਂ ਜਾਣੇ। ਅੱਜ ਤਾਂ ਨਾ ਉਹ ਮਾੜਾ ਜਿਹਾ ਰੋਕ ਹੀ ਲਈ, ਬਾਪੂ ਜੀ ਤਾਂ ਉਹਨੂੰ ਐਵੇਂ ਪਾਣੀ ਪਿਆ ਰਹੇ ਨੇ ਪਲੋਸ ਪਲੋਸ ਕੇ। ਮੈਂ ਤੁਹਾਨੂੰ ਹੁਣ ਵੀ ਕਹਿ ਰਹੀ ਹਾਂ, ਆਪਣੇ ਹੱਥੋਂ ਸਾਰਾ ਕੁਝ ਜਾਊਗਾ। ਉਹ ਤਾਂ ਉਹਨੂੰ ਉਹਦੀ ਅੱਖ 'ਚੋਂ ਅੱਥਰੂ ਵੀ ਨਹੀਂ ਆਉਣ ਦਿੰਦੇ ਹੈਗੇ, ਨਾਲ ਦੀ ਨਾਲ ਉਹਨੂੰ ਵਰਾਉਣ ਲੱਗ ਜਾਂਦੇ ਆ।
ਫਿਰ ਮੈਂ ਕੀ ਕਰਾਂ, ਤੂੰ ਦੱਸ ਮੈਨੂੰ ਮੈਂ ਕੀ ਕਰਾਂ?
ਤੁਸੀਂ ਤੁਸੀਂ ਪਿੰਡ ਦੇ ਸਰਪੰਚ ਨਾਲ ਗੱਲ ਕਰੋ ਤੇ ਉਹਨੂੰ ਕਹੋ ਕਿ ਆਹ ਕੁਝ ਹੋ ਰਿਹਾ। ਮੈਂ ਹੁਣ ਤੁਹਾਨੂੰ ਦੱਸਦਾ, ਆਪਣੇ ਕੋਲ ਆਹੀ ਮੌਕਾ, ਹੁਣ ਤੁਹਾਨੂੰ ਆਪਾਂ ਕਿਸੇ ਤਰੀਕੇ ਘਰੋਂ ਕੱਢ ਦਾਂਗੇ।
ਓ ਯਾਰ ਉਹੀ ਤਾਂ ਮੈਨੂੰ ਸਮਝ ਨਹੀਂ ਆ ਰਹੀ, ਮੈਂ ਕਰਾਂ ਕੀ?
ਕਰਨਾ ਕੀ ਆ, ਹੁਣ ਕੋਈ ਸਕੀਮ ਲਾਓ।
ਓ ਯਾਰ ਕੀ ਗੱਲ ਕਰਾਂ ਸਰਪੰਚ ਨਾਲ ਜਾ ਕੇ, ਕੀ ਕਹਾਂ? ਪਹਿਲਾਂ ਥੋੜੀ ਜਿਹੀ ਨੇ ਬੇਇੱਜ਼ਤੀ ਕਰਵਾਈ ਆ, ਜਿਹੜਾ ਹੋਰ ਜਾਵਾਂ ਸਰਪੰਚ ਕੋਲੇ ਬੇਇੱਜ਼ਤੀ ਕਰਾਉਣ ਮੈਂ।
ਆਹੀ ਬੇਇੱਜ਼ਤੀ ਵਾਲੀ ਗੱਲ ਨਹੀਂ, ਉਹਨੂੰ ਇਹ ਕਹੋ ਜਾ ਕੇ ਸਰਪੰਚ ਨੂੰ ਕਿ ਬਸ ਸਾਡੇ ਜਿਹੜਾ ਬਾਪੂ ਆ ਨਾ, ਉਹਦੇ ਆਹ ਲੱਛਣ ਨੇ, ਸਾਡੀ ਸਾਰੇ ਪਿੰਡ 'ਚ ਥੂ ਥੂ ਕਰਵਾਤੀ। ਬਸ ਆਹੀ ਜਾ ਕੇ ਗੱਲ ਕਰੋ ਤੁਸੀਂ, ਸਰਪੰਚ ਕੋਈ ਨਾ ਕੋਈ ਹੱਲ ਤਾਂ ਦਊਗਾ ਆਪਾਂ ਨੂੰ।
ਚਲ ਠੀਕ ਆ ਯਾਰ, ਜਾਨਾ।
ਸਾਰੀ ਗੱਲ ਕਰਕੇ ਆਇਓ। ਹੁਣ ਦੇਖਦੀ ਆ ਬਾਪੂ ਕਿਵੇਂ ਨਾ ਉਹਨੂੰ ਪਲੋਸਦਾ।
ਹਾਂਜੀ ਹਾਂਜੀ, ਉਹ ਤਾਂ ਹੈ, ਕੰਮ ਤਾਂ ਵਧੀਆ ਚੱਲੀ ਜਾਂਦਾ ਖਰਾ, ਵਧੀਆ ਗਰੰਟ ਆਈ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਹਾਂਜੀ, ਚਲੋ ਠੀਕ ਆ, ਫਿਰ ਕਰਦੇ ਹਾਂ ਗੱਲ ਮੈਂ। ਠੀਕ ਹੈ ਜੀ, ਓਕੇ। ਹਾਂ ਵੀ ਮੁੰਡਿਆ, ਕਿਵੇਂ ਆਇਆ?
ਬਸ ਤੁਹਾਨੂੰ ਪਤਾ ਹੀ ਹੈ ਸਰਪੰਚ ਸਾਹਿਬ, ਜਿਹੜੀ ਬਾਪੂ ਨੇ ਬਸ ਆਹ ਕੰਮ ਜਾ ਕੀਤਾ। ਦੱਸੋ ਕੀ ਹੱਲ ਕਰੀਏ ਉਹਦਾ? ਮੈਂ ਤਾਂ ਬੜੀ ਉਮੀਦਾਂ ਲੈ ਕੇ ਆਇਆ ਤੁਹਾਡੇ ਕੋਲੇ।
ਓਏ ਹੱਲ ਕੀ ਹੋਣਾ, ਅਸੀਂ ਤਾਂ ਆਪ ਉਹਦੇ ਕੋਲੇ ਗਏ ਸੀ ਜਦੋਂ ਸਾਨੂੰ ਆਹ ਪਿੰਡ 'ਚੋਂ ਦੱਸਿਆ ਸੀ ਨਾ ਕਿਸੇ ਨੇ ਵੀ ਉਹਨੇ ਆਹ ਕਾਰਾ ਕਰਤਾ। ਜਦੋਂ ਅਸੀਂ ਗਏ, ਅੱਗੋਂ ਜਾ ਕੇ ਕਹਿੰਦਾ ਉਹ ਵੀ ਮੈਂ ਵਿਆਹ ਕਰਾ ਰੱਖਿਆ। ਹੁਣ ਫਿਰ ਅਸੀਂ ਭਲਾ ਕੀ ਕਰ ਸਕਦੇ ਸੀ? ਉਹ ਮੈਨੂੰ ਤਾਂ ਆਪ ਬਥੇਰੀ ਸ਼ਰਮ ਆਉਂਦੀ ਜਦੋਂ ਪਿੰਡ 'ਚ ਨਾ ਹਰੇਕ ਗੱਲਾਂ ਕਰਦੇ ਆ ਸਿਰ ਜੋੜ ਜੋੜ ਕੇ ਲੋਕ।
ਸਰਪੰਚ ਸਾਹਿਬ ਕੋਈ ਹੱਲ ਤਾਂ ਹੋਊਗਾ ਇਹਦਾ, ਐਦਾਂ ਨਾ ਕਰੋ ਤੁਸੀਂ।
ਉਹ ਹੱਲ ਹੁਣ ਮੈਂ ਤੈਨੂੰ ਦੱਸਿਆ ਨਾ ਵੀ ਮੈਂ ਕੀ ਹੱਲ ਕਰ ਸਕਦਾ। ਉਦੋਂ ਤਾਂ ਤੁਸੀਂ ਵੀ ਚੌੜੇ ਹੋ ਕੇ ਬਾਹਰ ਫਿਰੀ ਗਏ, ਇਹਦੀ ਗੌਰ ਹੀ ਨਹੀਂ ਕਰੀ। ਮਾੜਾ ਮੋਟਾ ਲਵੇ ਰਹਿੰਦੇ, ਧਿਆਨ ਰਹਿੰਦਾ ਬੰਦੇ ਦਾ ਹੈਂ। ਉਹ ਤਾਂ ਹੁਣ ਤੈਨੂੰ ਪਤਾ ਹੀ ਆ, ਹੁਣ ਤਾਂ ਜ਼ਮੀਨ ਜਾਇਦਾਦ ਲੈਣੀ ਆ ਨਾ, ਤਾਂ ਕਰਕੇ ਹੁਣ ਉਹਨੇ ਵਿਆਹ ਕਰਾਇਆ ਇਹਦੇ ਨਾਲ। ਹੁਣ ਤਾਂ ਬਸ ਇੱਕੋ ਹੀ ਹੱਲ ਆ, ਮੈਂ ਤਾਂ ਇੱਕ ਗੱਲ ਕਹਿਣਾ ਗਾ ਵੀ ਇਹਦੇ ਨਾਲ ਮਿੱਠੇ ਪਿਆਰੇ ਹੋ ਜਾਓ ਜੇ ਆਪਦਾ ਕੁਛ ਲੈਣਾ ਇਹ ਤੋਂ।
ਬਾਹਰ ਜਾਣਾ ਤਾਂ ਸਰਪੰਚ ਸਾਹਿਬ ਸਾਡੀ ਮਜਬੂਰੀ ਸੀ, ਬਾਕੀ ਜਿਹੜੀ ਆ ਘਰੇ ਮਾਲਕਣ ਬਣੀ ਬੈਠੀ ਆ ਨਾ, ਇਹ ਸਾਰਾ ਕੁਝ ਇਹਨੇ ਨਾ ਪ੍ਰਾਪਰਟੀ ਵਾਸਤੇ ਕੀਤਾ। ਇਹ ਸਾਰੀ ਜਾਇਦਾਦ ਲੈਣ ਨੂੰ ਫਿਰਦੀ ਹੈ, ਬਸ ਤਾਂ ਹੀ ਇਹਨੇ ਡੈਡੀ ਨੂੰ ਫਸਾਇਆ।
ਉਹ ਤਾਂ ਹੈ, ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਭਈ ਉਹਦਾ ਕਰਾਈ ਵਿਆਹ ਉਹਨੇ ਤਾਂ ਆ। ਹੁਣ ਐਡੇ ਬੰਦੇ ਨਾਲ ਕੌਣ ਵਿਆਹ ਕਰਾਊ ਭਲਾਂ ਦੀ ਹੈਂ? ਉਮਰ ਤਾਂ ਇਹਦੀ ਲੰਘੀ ਪਈ ਆ, ਕੁੜੀ ਸਾਰੀ ਵੀਹ ਸਾਲ ਦੀ ਆ ਉਹ ਹੈਂ। ਕੋਈ ਕਾਰਨ ਤਾਂ ਹੋਊਗਾ ਵੀ ਵਿਆਹ ਕਰਾਉਣ ਦਾ, ਨਹੀਂ ਕੌਣ ਕਰਾਉਂਦੀ ਅੱਜ ਕੱਲ੍ਹ? ਅੱਜ ਕੱਲ੍ਹ ਤਾਂ ਨਵੇਂ ਨਵੇਲੇ ਮੁੰਡੇ ਨਾਲ ਨਹੀਂ ਕੋਈ ਛੇਤੀ ਵਿਆਹ ਕਰਾਉਂਦੀ, ਉਹ ਵੀ ਨਖਰੇ ਕਰਦੀਆਂ ਨੇਗੀਆਂ।
ਹੈਂ?
ਚਲੋ ਠੀਕ ਆ ਸਰਪੰਚ ਸਾਹਿਬ, ਧੰਨਵਾਦ।
ਬਸ ਹੱਲ ਤਾਂ ਹੁਣ ਤੈਨੂੰ ਦੱਸਿਆ ਇਹੀ ਆ, ਹੋਰ ਤਾਂ ਕੋਈ ਹੱਲ ਹੈ ਨਹੀਂਗਾ।
ਠੀਕ ਹੈ ਜੀ।
ਚੱਲ ਠੀਕ ਆ, ਚੰਗਾ। ਹੁਣ ਦੇਖ ਲਾ, ਹੁਣ ਅੱਖਾਂ ਨੂੰ ਥੁੱਕ ਲਾਉਂਦੇ ਨੇ, ਉਦੋਂ ਪਹਿਲਾਂ ਤਾਂ ਗੌਰ ਨਹੀਂ ਕਰੀ ਬੁੜੇ ਦੀ, ਹੁਣ ਕਹਿੰਦੇ ਕਿ ਵਿਆਹ ਕਰਾ ਲਿਆ ਉਹਨੇ। ਉਹ ਤਾਂ ਹੁਣ ਕਰਾਊਗੀ ਵਿਆਹ, ਜੋ ਇਕੱਲਾ ਰਹਿੰਦਾ ਬੰਦਾ, ਇਕੱਲੇ ਦਾ ਮਨ ਤਾਂ ਉਹੀ ਸ਼ੈਤਾਨ ਹੁੰਦਾ ਗਾ। ਖਬਰ ਕੀ ਸੋਚ ਕੇ ਵਿਆਹ ਕਰਾਇਆ ਉਹਨੇ।
ਉਹ ਕੀ ਹਾਲ ਆ ਸੇਵਕਾ?
ਵਧੀਆ ਬਾਈ, ਵਧੀਆ।
ਕੀ ਹਾਲ ਆ ਫਿਰ ਤੇਰੀ ਨਵੀਂ ਮੰਮੀ ਦਾ?
ਓ ਯਾਰ ਬਕਵਾਸ ਨਾ ਕਰ, ਕਿਤੇ ਮੇਰੇ ਤੋਂ ਊਂ ਨਾ ਮੂੰਹ ਤੜਾ ਲਈ, ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਆ।
ਓ ਨਾ ਓਏ ਨਾ, ਪੁੱਤ ਨੂੰ ਗੁੱਸਾ ਆਉਂਦਾਗਾ, ਮਾਂ ਬਾਰੇ ਨਾ ਪੁੱਠਾ ਬੋਲ।
ਕੀ ਬੋਲਦਾ?
ਸੇਵਕਾ, ਗਲਾ ਛੱਡ। ਆ ਤਾਂ ਚੰਗਾ ਨੀ ਕੀਤਾ ਜਿਹੜਾ ਗਲੇ ਦੇ ਹੱਥ ਇਹਦੇ ਪਾ ਲਿਆ। ਇਹੀ ਹੱਥ ਜੇ ਆਪਦੇ ਪਿਓ ਦੇ ਪਾਇਆ ਹੁੰਦਾ ਨਾ, ਤਾਂ ਆਹ ਦਿਨ ਨਾ ਦੇਖਣਾ ਪੈਂਦਾ ਤੈਨੂੰ। ਨਾਲੇ ਅੱਜ ਤਾਂ ਹੱਥ ਪਾ ਲਿਆ, ਅੱਗੇ ਤੋਂ ਧਿਆਨ ਰੱਖੀ।
ਉਹ ਤੂੰ ਜਾਓ ਯਾਰ, ਦਫਾ ਹੋ ਇੱਥੋਂ।
ਉਹ ਤੈਨੂੰ ਬੁਲਾਉਂਦਾ ਵੀ ਕਿਹੜਾਗਾ, ਲੰਘ ਇੱਥੋਂ। ਕਾਲੇ, ਜਿਹੜਾ ਸੋਚਿਆ ਸੀ ਉਹੀ ਹੋ ਗਿਆ। ਹੁਣ ਕੰਡਾ ਇਹਦਾ ਵੀ ਕੱਢਣਾਗਾ ਜਿਹੜਾ ਥੋੜਾ ਸੁੱਕਰਿਆ ਫਿਰਦਾ।
ਸਰਪੰਚ ਨਾਲ ਗੱਲ ਵੀ ਹੋ ਗਈ ਹੋ, ਹੁਣ ਤਾਂ ਸਾਰਾ ਕੁਛ ਐਨ ਵਧੀਆ ਹੋ ਜੂ, ਬਸ ਆ ਲੈਂਦੇ ਆ ਗਏ। ਹਾਏ ਹਾਏ, ਕੀ ਹੋਇਆ? ਇੰਨਾ ਗੁੱਸਾ? ਕਿਸੇ ਨਾਲ ਲੜ ਪਏ ਕਿ ਬਾਪੂ ਨਾਲ ਲੜ ਪਏ?
ਬਾਪੂ ਨਾਲ ਕਾਹਨੂੰ ਯਾਰ, ਤੈਨੂੰ ਪਤਾ ਤਾਂ ਹੈ ਲੰਘਦੇ ਟੱਪਦੇ ਲੋਕ ਟਿੱਚਰਾਂ ਕਰਦੇ ਨੇ। ਬਸ ਹੋ ਗਈ ਸੀ ਗਰਮਾ ਗਰਮੀ ਮਾੜੀ ਜਿਹੀ ਕਿਸੇ ਨਾਲ।
ਅੱਛਾ, ਹੁਣ ਤਾਂ ਆਪਾਂ ਜਿੱਧਰ ਨੂੰ ਵੀ ਜਾਵਾਂਗੇ ਇਹੀ ਗੱਲਾਂ ਸੁਣਨੀਆਂ ਪੈਣਗੀਆਂ। ਫਿਰ ਸਰਪੰਚ ਕੀ ਕਹਿੰਦਾ?
ਕੀ ਕਹਿਣਾ ਸੀ ਸਰਪੰਚ ਨੇ, ਹੁਣ ਤਾਂ ਹੱਥ ਖੜੇ ਕਰਤੇ, ਕਹਿੰਦਾ ਮੇਰੇ ਵੱਸ 'ਚ ਕੁਛ ਨਹੀਂ ਹੈਗਾ।
ਤੇ ਫਿਰ ਹੁਣ?
ਸਰਪੰਚ ਕਹਿੰਦਾ ਮੇਰੇ ਕੋਲੇ ਕੋਈ ਹੱਲ ਨਹੀਂ, ਮਿੱਠੇ ਪਿਆਰੇ ਹੋ ਕੇ ਜੇ ਜਾਇਦਾਦ ਨਾ ਲਵਾਉਣੀ ਆਪਦੀ ਲਵਾ ਲਓ, ਨਹੀਂ ਮੇਰੇ ਕੋਲੇ ਕੋਈ ਹੱਲ ਨਹੀਂ ਇਹਦਾ।
ਜਾਇਦਾਦ ਨਾਮ ਲਵਾਉਣ ਵਾਲੀ ਗੱਲ, ਫਿਰ ਕੋਈ ਨਹੀਂ, ਫਿਕਰ ਨਾ ਕਰੋ। ਇਹ ਤਾਂ ਜਿਊਣਾ ਹਰਾਮ ਤਾਂ ਹੁਣ ਮੈਂ ਕਰਾਂਗੀ, ਇਹਨੂੰ ਮੈਂ ਦੱਸਦੀ ਹਾਂ। ਆ ਕਿੱਥੇ ਬਣੀ ਹੈ ਨਾ ਮਹਾਰਾਣੀ। ਹੁਣ ਨਾ ਜਿੰਨਾ ਮੈਂ ਡੈਡੀ ਨਾਲ ਪਹਿਲਾਂ ਗੁੱਸੇ ਨਾਲ ਬੋਲਦੀ ਸੀ, ਹੁਣ ਓਨੇ ਹੀ ਪਿਆਰ ਨਾਲ ਚੱਲੂੰਗੀ। ਹੌਲੀ ਹੌਲੀ ਡੈਡੀ ਨੂੰ ਆਪਦੇ ਵੱਸ 'ਚ ਕਰਦੀ ਹਾਂ, ਫੇਰ ਦੇਖਿਓ ਮੈਂ ਹੁਣ ਅੱਗੇ ਅੱਗੇ। ਤੁਸੀਂ ਬਸ ਹੁਣ ਮੇਰੇ ਤੇ ਹੀ ਛੱਡੋ, ਤੁਸੀਂ ਬਸ ਟੈਨਸ਼ਨ ਨਾ ਲਓ, ਆਪਣਾ ਗੁੱਸਾ ਠੰਡਾ ਕਰੋ ਤੇ ਪਾਣੀ ਲਿਆ ਕੇ ਦਿੰਨੀ ਆ ਮੈਂ।
ਲਿਓ ਕਮਲ ਚਾਹ, ਮੈਂ ਤਾਂ ਵਾਸੀਆਂ ਲੱਗੀਆਂ ਪਈਆਂ ਸੀ ਚਾਹ ਦੇ।
ਲੈ ਸਾਨੂੰ ਵੀ ਪਿਆ ਦਿਓ ਚਾਹ।
ਤੁਸੀਂ ਵੀ ਚਾਹ ਪੀਣੀ ਆ?
ਤੇ ਹੋਰ ਕੀ, ਅਸੀਂ ਵੀ ਪੀਾਂਗੇ।
ਅਸੀਂ ਵੀ ਪੀ ਲਾਂਗੇ।
ਚਲੋ ਠੀਕ ਹੈ, ਮੈਂ ਲੈ ਕੇ ਆਉਣੀ ਆ।
ਸਿਆਣੀ ਐ ਆ। ਐਵੇਂ ਕਰਦੀ ਆ ਮੈਂ ਬਾਪੂ ਜੀ, ਮੈਂ ਵੀ ਨਾਲ ਕਰਵਾ ਦਿੰਨੀ ਆ, ਕੋਲੋਂ ਕੋਈ ਕੰਮ ਹੀ ਕਰਾ ਦਾਂਗੀ।
ਹਾਂ ਠੀਕ ਆ ਪੁੱਤ।
ਕਿੱਡੀ ਸਿਆਣੀ ਐ, ਲੈ ਦੱਸ ਹੁਣ ਸਾਰਾ ਝਾੜੂ ਲਾਉਣ ਲੱਗ ਗਈ। ਆ ਲੈ ਫੜ, ਆ ਕੱਪੜੇ ਧੋ ਦੇ ਸਾਰੇ।
ਮੈਂ ਕਹਿੰਦੀ ਸੀ ਵੀ ਪਹਿਲਾਂ ਝਾੜੂ ਲਾ ਦਿੰਨੀ ਆ, ਕੱਪੜੇ ਬਾਅਦ ਚ ਧੋ ਲੂੰਗੀ ਮੈਂ।
ਅ, ਨਾਲ ਦੀ ਨਾਲ ਹੀ ਬਸ ਆ ਹੋ ਤਾਂ ਗਿਆ, ਝਾੜੂ ਤਾਂ ਲੱਗ ਗਿਆ। ਲੈ ਫੜਾ, ਸਾਰੇ ਕੱਪੜੇ ਧੋ ਦੇ, ਲੈ ਫੜ। ਚੱਲ। ਲੈ ਆ ਵੀ ਧੋ ਦੇ।
ਮੈਂ ਕਹਿੰਦੀ ਸੀ ਵੀ ਅੱਧੇ ਕੱਪੜੇ ਮੈਂ ਕੱਲ ਨੂੰ ਧੋ ਦਿੰਦੀ, ਅੱਧੇ ਅੱਜ ਧੋ ਦਿੰਨੀ ਆ।
ਨਾ ਨਾ, ਕੱਲ ਨੂੰ ਧੋਏਗੀ, ਦੇਖ ਧੁੱਪ ਕਿੰਨੀ ਆ, ਸਾਰੇ ਦਿਨ ਦੇ ਵਿੱਚ ਕੱਪੜੇ ਵਧੀਆ ਸੁੱਕ ਜਾਣਗੇ। ਕੱਲ ਨੂੰ ਤਾਂ ਹੋਰ ਬਥੇਰੇ ਕੰਮ ਆ, ਉਹ ਵੀ ਕਰਨੇ ਆ ਹਜੇ ਤਾਂ।
ਠੀਕ ਹੈ।
ਲੈ ਆ ਹੁਣ ਝਾੜੂ ਵੀ ਲਾ ਦੇ। ਦੇਖੀ ਕਿੰਨਾ ਖਲਾਰਾ ਪਿਆ, ਜੇ ਕੋਈ ਬਾਹਰੋਂ ਆਂਢੀ ਗੁਆਂਢੀ ਆ ਗਿਆ, ਅਗਲੇ ਨੇ ਪਤਾ ਕੀ ਕਹਿਣਾ, ਦੋ ਦੋ ਜਨਾਨੀਆਂ ਨੇ, ਕੰਮ ਦੀ ਇੱਕ ਵੀ ਨਹੀਂ। ਲੈ ਫੜ, ਛੇਤੀ ਲਾ ਦੇ। ਆ ਲੈ, ਆ ਭਾਂਡੇ ਤਾਂ ਧੋਤੇ ਸੀ ਨਾ ਜਿਹੜੇ, ਆ ਦੇਖੀ ਸਾਰੀਆਂ ਪਲੇਟਾਂ ਕਿਵੇਂ ਗੰਦੀਆਂ ਸੀ। ਆ ਦੇਖ, ਇਹਨੂੰ ਭਾਂਡੇ ਕਹਿੰਦੇ ਆ? ਆ ਦੇਖ, ਇਹਨਾਂ ਚੰਗੀ ਤਰ੍ਹਾਂ ਦੁਬਾਰਾ ਧੋ ਦੇ। ਹੋਰ ਭਾਂਡੇ ਵੀ ਵਿਹੜੇ ਚੋਂ ਇਕੱਠੇ ਕਰਕੇ ਲਿਆਉਣੀ ਆ। ਤੇ ਅਹ, ਹਾਂ ਸੱਚ, ਮੈਂ ਤੈਨੂੰ ਐ ਕਹਿੰਦੀ ਸੀ, ਅੱਜ ਸਬਜ਼ੀ 'ਚ ਕੀ ਬਣਾਏਂਗੀ?
ਸਬਜ਼ੀ ਤਾਂ ਪਈ ਆ, ਆਪਾਂ ਉਹੀ ਖਾ ਲਾਂਗੇ।
ਲੈ ਨਾ ਨਾ, ਅਸੀਂ ਤਾਂ ਕਦੇ ਉਹੀ ਨਹੀਂ ਖਾਂਦੇ ਹੈਗੇ, ਨਾਲੇ ਉਹ ਸਬਜ਼ੀ ਥੋੜੀ ਆ, ਲਾ ਲਾ ਕੇ ਬੁਰਕੀਆਂ ਕੌਣ ਖਾਊਗਾ? ਤੂੰ ਐ ਕਰ, ਅੱਜ ਮਟਰ ਪਨੀਰ ਬਣਾ ਲਾ। ਪਨੀਰ ਮੈਂ ਤੈਨੂੰ ਮੰਗਵਾ ਦਿੰਨੀ ਆ, ਉਹ ਬਾਹਰ ਆ ਗਿਆ ਨੌਕਰ, ਉਹਦੇ ਤੋਂ ਮੰਗਵਾ ਦਿੰਨੀ ਆ, ਤੇ ਤੂੰ ਸਬਜ਼ੀ ਬਣਾ ਲੈ, ਠੀਕ ਆ?
ਸੇਵਕ, ਜੀਤਾ, ਕਮਲ, ਕਿੱਧਰ ਗਏ ਸਾਰੇ? ਚਲ ਮੈਂ ਪਹਿਲਾਂ ਪਾਣੀ ਪੀ ਲਾਂ। ਕਮਲ, ਕਮਲ, ਕੀ ਹੋ ਗਿਆ ਇਹਨੂੰ?
ਉੱਠ, ਕੀ ਹੋ ਗਿਆ ਤੈਨੂੰ?
ਕੁਛ ਨਹੀਂ, ਮੈਂ ਨਾ ਸਬਜ਼ੀ ਬਣਾਉਣੀ ਆ।
ਸਬਜ਼ੀ ਬਣਾਉਣੀ ਆ? ਚੱਲ ਅੰਦਰ ਚੱਲ, ਸਬਜ਼ੀ ਆਪੀ ਬਣੀ ਹੋਈ ਸਬਜ਼ੀ ਸਬਜ਼ੀ ਬਣਾਉਣੀ ਆ, ਚੱਲ ਰੈਸਟ ਕਰ ਲੈ। ਜਮਾ ਨਹੀਂ ਧਿਆਨ ਰੱਖਦੀ। ਕਮਲ, ਤੈਨੂੰ ਤਾਂ ਇੰਨਾ ਬੁਖਾਰ ਹੋਇਆ ਪਿਆ ਗਾ।
ਨਹੀਂ ਨਹੀਂ, ਮੈਨੂੰ ਨਾ ਬੁਖਾਰ ਨਹੀਂ ਹੈਗਾ, ਮੈਨੂੰ ਲੱਗਦਾ ਮੈਨੂੰ ਥਕਾਵਟ ਹੋ ਗਈ, ਉਹਦੇ ਕਰਕੇ ਹੋ ਰਿਹਾ।
ਉਹ ਥਕਾਵਟ ਨੂੰ ਕਿਹੜਾ ਤੂੰ ਹਲ ਬਾਹਿਆ ਹੈਗਾ? ਜਾਂ ਮੈਂ ਡਾਕਟਰ ਲੈ ਕੇ ਆਉਣਾ ਜਲਦੀ ਜਲਦੀ।
ਨਹੀਂ ਨਹੀਂ, ਡਾਕਟਰ ਦੀ ਜ਼ਰੂਰਤ ਨਹੀਂ ਹੈਗੀ। ਮੈਂ ਕੱਪੜੇ ਧੋਤੇ ਸੀ ਨਾ, ਧੁੱਪ ਜ਼ਿਆਦਾ ਲੱਗ ਗਈ, ਉਹਦੇ ਕਰਕੇ ਮੈਨੂੰ ਚੱਕਰ ਆ ਗਿਆ।
ਓਏ ਲੈ ਦੱਸ, ਕੱਪੜੇ ਧੋਣ ਨੂੰ ਕੀ ਹੋਇਆ ਸੀਗਾ? ਇੰਨੀ ਗਰਮੀ ਆ, ਤੂੰ ਫੇਰ ਧੋ ਲੈਂਦੀ।
ਮੈਨੂੰ ਨਾ ਜੀਤਾ ਨੇ ਕਹਿਤਾ ਸੀ ਵੀ ਕੱਪੜੇ ਧੋ ਦੇ, ਜੇ ਮੈਂ ਉਹਨੂੰ ਜਵਾਬ ਦੇ ਦਿੰਦੀ ਉਹਨੇ ਗੁੱਸਾ ਕਰਨਾ ਸੀ, ਮੈਂ ਤਾਂ ਕਰਕੇ ਸਾਰੇ ਕੱਪੜੇ ਧੋਤੇ।
ਮੇਰੀ ਗੱਲ ਸੁਣ ਲਓ, ਸਾਰਾ ਦਿਨ ਉਹ ਕੰਮ ਕਰਕੇ ਬੇਹੋਸ਼ ਹੋ ਕੇ ਰਸੋਈ 'ਚ ਡਿੱਗੀ ਪਈ ਸੀ ਨਾ, ਜੇ ਉਹਨੂੰ ਕੁਝ ਹੋ ਜਾਂਦਾ ਫਿਰ ਕੌਣ ਜ਼ਿੰਮੇਵਾਰ ਸੀਗਾ? ਤੁਸੀਂ ਨੌਕਰ ਬਣਾ ਰੱਖਿਆ ਨੂੰ, ਹੁਕਮ ਸੁਣਾਈ ਜਾਂਦੇ ਹੋ।
ਅੱਛਾ, ਨਹੀਂ ਇੰਨੇ ਕਿੰਨੇ ਕੁ ਕੰਮ ਗਿਣਾਤੇ ਤੈਨੂੰ ਮੈਂ, ਜਿਹੜਾ ਤੂੰ ਤੇਲੀ ਲਾਤੀ ਇੱਧਰ ਬਾਪੂ ਜੀ ਨੂੰ।
ਉਹ ਤੀਲੀ ਨਹੀਂ ਭਾਈ ਉਹਨੇ ਲਾਈ, ਉਹਨੇ ਦੱਸਿਆ ਵੀ ਮੈਨੂੰ ਆਹ ਆਹ ਕੰਮ ਕਰਕੇ ਬੁਖਾਰ ਹੋਇਆ। ਉਹ ਨਾਲੇ ਭਾਈ ਗੱਲ ਸੁਣ ਲਓ, ਜਿਹਨੂੰ ਇੱਥੇ ਗੰਦ ਲੱਗਦਾ ਨਾ, ਆਪਦੇ ਘਰੇ ਚਲੇ ਜਾਓ, ਅਸੀਂ ਤਾਂ ਹੀ ਰਵਾਂਗੇ ਜਿਵੇਂ ਸਾਨੂੰ ਚੰਗਾ ਲੱਗੂਗਾ, ਠੀਕ ਹੈ ਨਾ? ਕੰਨ ਖੋਲ ਕੇ ਸੁਣ ਲਓ ਨਾਲੇ।
ਬਸ ਨਾ ਦੇਖਿਆ ਆਪਣੇ ਪਿਓ ਦੀਆਂ ਕਰਤੂਤਾਂ ਨੂੰ? ਹੁਣ ਤਾਂ ਨਾ ਸਾਨੂੰ ਜਮੀ ਬਗਾਨੇ ਕਰਤਾ। ਦੇਖ ਕਿਵੇਂ ਸੁਣਾਉਂਦਾ ਉਹਦੇ ਸਾਹਮਣੇ। ਉਹ ਕੱਲ ਦੀ ਆਈ ਦੇ ਪਿੱਛੇ ਮੈਨੂੰ ਹੀ ਭੁੱਲ ਗਿਆ। ਉਹ ਤਾਂ ਮੇਰੀ ਧੀ ਮੇਰੀ ਧੀ ਕਰਦਾ ਸੀ।
ਓ ਯਾਰ ਹੁਣ ਯਾਰ ਮੈਂ ਕੀ ਕਰ ਸਕਦਾ, ਮੇਰੇ ਤੇ ਕਿਉਂ ਭੜਕੀ ਜਾਨੀ ਆ?
ਤੁਹਾਡੇ ਤੋਂ ਨਹੀਂ ਨਾ ਕੁਝ ਹੋਣਾ, ਹੁਣ ਤਾਂ ਮੈਂ ਕਰੂੰਗੀ। ਸਿੱਧੀ ਉਂਗਲ ਨਾਲ ਤਾਂ ਘਿਓ ਨਿਕਲਣਾ ਨਹੀਂ, ਹੁਣ ਤਾਂ ਉਂਗਲੀ ਟੇਢੀ ਕਰਨੀ ਪਊਗੀ।
ਕੀ ਮਤਲਬ ਆ ਤੇਰਾ?
ਮਤਲਬ ਸਿੱਧਾ ਹੀ ਆ, ਪਿਆਰ ਨਾਲ ਇਹਨਾਂ ਨਾਲ ਚੱਲ ਕੇ ਦੇਖ ਲਿਆ, ਕੁਛ ਨਹੀਂ ਬਣਿਆ। ਗੁੱਸੇ ਨਾਲ ਵੀ ਚੱਲ ਕੇ ਦੇਖ ਲਿਆ। ਹੁਣ ਪਤਾ ਕੀ ਕਰੂੰਗੀ ਮੈਂ? ਹੁਣ ਉਹ ਕਮਲ ਨੂੰ ਨਾ ਬੁਰਾ ਬਣਾਉਂਗੀ, ਤੇ ਉਹ ਕਿਵੇਂ ਕਰਨਾ ਉਹ ਮੈਨੂੰ ਹੀ ਪਤਾ ਹੈ। ਤੁਸੀਂ ਬਸ ਹੁਣ ਮੇਰੇ ਤੇ ਛੱਡੋ। ਮੈਂ ਨਾ ਤੇਰੇ ਨਾਲ ਇੱਕ ਮਿੰਟ ਗੱਲ ਕਰਨੀ ਸੀ। ਰੋਟੀ ਕਿਹਦੇ ਲਈ ਪਾਈ ਹੈ?
ਬਾਹਰ ਰੋਟੀ ਮੰਗਦੇ ਸੀ ਉਹ।
ਅੱਛਾ, ਮੈਂ ਨਾ ਤੈਨੂੰ ਐ ਕਹਿਣਾ ਸੀ, ਮੈਂ ਨਾ ਤੇਰੇ ਨਾਲ ਬਾਹਲਾ ਹੀ ਮਾੜਾ ਕਰਤਾ ਉਸ ਦਿਨ, ਮੈਨੂੰ ਤੇਥੋਂ ਸਾਰੇ ਕੰਮ ਨਹੀਂ ਕਰਾਉਣੇ ਚਾਹੀਦੇ ਸੀ। ਆਪਾਂ ਨਾ ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ। ਮੈਨੂੰ ਸੱਚੀ ਬਾਅਦ 'ਚ ਇੰਨਾ ਦੁੱਖ ਲੱਗਿਆ ਨਾ, ਮੈਂ ਤੈਨੂੰ ਦੱਸ ਹੀ ਨਹੀਂ ਸਕਦੀ।
ਤੇ
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਰੋਟੀ ਫੜਾਇਆ ਮੈਂ ਪਹਿਲਾਂ।
ਬ- ਸੱਚ, ਰੋਟੀ ਤੋਂ ਯਾਦ ਆਇਆ, ਮ- ਮੈਂ ਰੋ- ਮੈਂ ਵੀ ਰੋਟੀ ਓ ਪਾਣ ਆਈ ਸੀ, ਪਰ ਨਾ ਤੈਨੂੰ ਬਾਪੂ ਜੀ ਬੁਲਾਈ ਜਾਂਦੇ ਨੇ ਬਾਹਰ।
ਅਹ, ਮੈਨੂੰ ਤਾਂ ਸੁਣਿਆ ਨਹੀਂ ਹੈਗਾ।
ਮੈਨੂੰ ਸੁਣਿਆ ਨਾ, ਮੈਂ ਬਾਹਰੋਂ ਆਈ ਆ। ਲੈ, ਤੂੰ ਤੇ ਮੇਰੇ ਤੇ ਭਰੋਸਾ ਹੀ ਨਹੀਂ ਕਰਦੀ। ਜਾ ਪਹਿਲਾਂ ਗੱਲ ਸੁਣਿਆ, ਕੀ ਪਤਾ ਕੁਛ ਹੋਰ ਕੋਈ ਕੰਮ ਹੋਵੇ।
ਤੁਸੀਂ ਮੈਨੂੰ ਬੁਲਾਇਆ ਸੀ ਬਾਹਰ?
ਅ, ਨਾ, ਤੈਨੂੰ ਭੁਲੇਖਾ ਲੱਗ ਗਿਆ ਹੋਣਾ।
ਅਹ, ਪਰ ਜੀਤਾ ਤਾਂ ਮੈਨੂੰ ਕਹਿੰਦੀ ਬੁਲਾਇਆ ਹੈ।
ਉਹ ਕਾਂ ਨੂੰ ਮੈਂ ਬੁਲਾਇਆ। ਤੁਸੀਂ ਐਂ ਕਰੋ, ਮੈਨੂੰ ਭੁੱਖ ਲੱਗੀ ਹੈ, ਰੋਟੀ ਲੈ ਕੇ ਆਓ।
ਮੈਂ ਹੁਣੇ ਲੈ ਕੇ ਆਉਣੀ ਆ।
ਆ ਲੈ ਰੋਟੀ।
ਮੈਨੂੰ ਤਾਂ ਬਾਹਰ ਕਿਸੇ ਨੇ ਵੀ ਨਹੀਂ ਬੁਲਾਇਆ ਸੀ।
ਅੱਛਾ, ਮੈਨੂੰ ਆਈ ਭੁਲੇਖਾ ਪੈ ਗਿਆ। ਅੱਛਾ, ਮੈਂ ਇਹ ਕਹਿੰਦੀ ਸੀ, ਅ, ਤੂੰ ਚੱਲ, ਮੈਂ ਮੈਂ ਵੀ ਆਪਣੇ ਵਾਲੇ ਵਾਸਤੇ ਰੋਟੀ ਲੈ ਜਾਂਦੀ ਆ। ਚੱਲ ਆ ਲੋ।
ਸਬਜ਼ੀ ਕਿਹਨੇ ਬਣਾਈ ਸੀ?
ਸਬਜ਼ੀ ਤਾਂ ਮੈਂ ਹੀ ਬਣਾਈ ਆ, ਕਿਉਂ, ਕੀ ਹੋ ਗਿਆ?
ਉਹ ਇੰਨਾ ਨੂਣ ਫੱਕ ਰੱਖਿਆ, ਬੜਾ ਹੋਰ ਧਿਆਨ ਰੱਖ ਲਿਆ ਕਰੋ।
ਕਿੱਥੇ ਆ ਡੈਡੀ ਨੂਣ ਜ਼ਿਆਦੇ? ਸਹੀ ਤਾਂ ਹੈਗਾ, ਕਿੰਨੀ ਸਵਾਦ ਸਬਜ਼ੀ ਬਣੀ ਹੈ।
ਇਹਦਾ ਮਤਲਬ ਮੈਂ ਉਹੀ ਬੋਲੀ ਜਾਂਦਾ, ਮੈਨੂੰ ਪਤਾ ਨਹੀਂਗਾ। ਮੇਰਾ ਹੁਣ ਤੈਨੂੰ ਪਤਾ ਬੀਪੀ ਵੱਧਦਾ ਹੈ, ਹੁਣ ਸਾਰਾ ਦਿਨ ਮੇਰਾ ਖਰਾਬ ਰਹੂਗਾ। ਧਿਆਨ ਰੱਖਿਆ ਕਰ, ਤੈਨੂੰ ਕਿੰਨੇ ਵਾਰੀ ਸਮਝਾਇਆ, ਮਾੜਾ ਮੋਟਾ ਵੀ ਨਹੀਂ ਧਿਆਨ ਹੈਗਾ। ਸਾਰਾ ਦਿਨ ਖਰਾਬ ਕਰਤਾ ਮੇਰਾ।
ਪਰ ਮੈਂ ਤਾਂ ਸਹੀ ਪਾਇਆ ਸੀ ਨੂਨ।
ਮੈਂ ਹੀ ਝੂਠ ਮਾਰੀ ਜਾਂਦਾ।
ਅ, ਛੱਡ ਤੂੰ, ਕੋਈ ਨਾ। ਡੈਡੀ ਦੀ ਤਾਂ ਆਦਤ ਹੀ ਇਹ ਆ, ਨਿੱਕੀ ਨਿੱਕੀ ਗੱਲ ਦੇ ਵਿੱਚ ਨੁਕਸ ਕੱਢਦੇ ਰਹਿੰਦੇ ਨੇ। ਇਹ ਕਿਹੜਾ ਹੁਣ ਤੋਂ ਲੱਗੇ ਆ ਬੋਲਣ।
ਤੈਨੂੰ ਤਾਂ ਪਤਾ ਨਹੀਂ, ਇਹ ਤਾਂ ਕਮਲ ਸੀ ਤਾਂ ਕਰਕੇ ਬਚਤ ਰਹਿ ਗਈ। ਜੇ ਮੰਮੀ ਹੁੰਦੀ ਨਾ, ਛੋਟੇ ਹੁੰਦੇ ਮੈਂ ਬੜਾ ਦੇਖਿਆ, ਉਹ ਤਾਂ ਨੂਣ ਪਿੱਛੇ ਕੁੱਟ ਦਿੰਦਾ ਸੀ ਡੈਡੀ ਤਾਂ ਮੰਮੀ ਨੂੰ ਬਹੁਤ ਵਾਰ।
ਹਾਏ, ਹੁਣ ਦੇਖ ਕਿਵੇਂ ਇਹਨਾਂ ਦੋਨਾਂ ਦੇ ਵਿੱਚ ਫਰਕ ਪਾਉਣੀ ਆ ਮੈਂ। ਇਹੀ ਜਿਹਾ ਕੁਛ ਕਰੂੰਗੀ ਕਿ ਬਾਪੂ ਨੇ ਜੇ ਆਪ ਨਾ ਨਾ ਇਹਨੂੰ ਬਾਹੋਂ ਫੜ ਕੇ ਘਰੋਂ ਕੱਢਿਆ, ਮੈਨੂੰ ਵੀ ਫਿਰ ਕਿਸੇ ਜੀਤਾ ਨਹੀਂ ਕਹਿਣਾ।
ਤੁਸੀਂ ਆਹ ਸਭ ਕੁਝ ਕਿਉਂ ਕਰ ਰਹੇ ਹੋ? ਮੈਨੂੰ ਪਤਾ ਆ ਸਾਰੀ ਨਾ ਤੁਹਾਡੀ ਹਰਕਤ ਆ। ਸਬਜ਼ੀ ਮੈਂ ਪਹਿਲਾਂ ਵੀ ਖਾਈ ਸੀ, ਬਟ ਉਹਦੇ ਵਿੱਚ ਨਾ ਲੂਣ ਠੀਕ ਸੀ, ਹੁਣ ਜ਼ਿਆਦਾ ਕਿਵੇਂ ਹੋ ਗਿਆ? ਜਿਹੜੀ ਗੱਲ ਕਰਨੀ ਹੈ ਸਿੱਧੀ ਸਿੱਧੀ ਮੇਰੇ ਨਾਲ ਕਰੋ, ਆਹ ਹਰਕਤਾਂ ਕਰਨੀ ਨਾ ਬੰਦ ਕਰ ਦਿਓ।
ਅੱਛਾ, ਤੇ ਜੇ ਤੈਨੂੰ ਹੁਣ ਪਤਾ ਲੱਗ ਹੀ ਗਿਆ ਤਾਂ ਲੈ ਫਿਰ ਸੁਣ, ਮੈਂ ਤੈਨੂੰ ਨਾ ਇਸ ਘਰ ਦੇ ਵਿੱਚ ਇੱਕ ਮਿੰਟ ਵੀ ਬਰਦਾਸ਼ਤ ਨਹੀਂ ਕਰ ਸਕਦੀ, ਤੇ ਹੁਣ ਨਾ ਮੈਂ ਤੈਨੂੰ ਇਸ ਘਰ ਦੇ ਵਿੱਚੋਂ ਬਾਹਰ ਕੱਢ ਕੇ ਛੱਡਾਂਗੀ।
ਪਰ ਮੈਨੂੰ ਇਹ ਤਾਂ ਦੱਸ ਦਿਓ ਮੇਰੀ ਗਲਤੀ ਹੈਗੀ ਕੀ ਆ?
ਬੜੀ ਚਲਾਕ ਹੈ ਨੀ ਤੂੰ, ਹਜੇ ਤੋਂ ਆਪਣੀਆਂ ਗਲਤੀਆਂ ਪੁੱਛਦੀ ਆ। ਇਸ ਘਰ ਦੇ ਵਿੱਚ ਮੇਰੀ ਛੋਟੀ ਭੈਣ ਦੀ ਉਮਰ ਦੀ ਆ ਤੇ ਮੇਰੀ ਸੱਸ ਬਣ ਕੇ ਬੈਠੀ ਆ।
ਐਦਾਂ ਦਾ ਨਾ ਕੁਝ ਨਹੀਂ ਹੈਗਾ ਤੁਸੀਂ ਜਿੱਦਾਂ ਦਾ ਸਮਝ ਰਹੇ ਹੋ। ਇੱਕ ਵਾਰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਤਾਂ ਕਰੋ।
ਬਕਵਾਸ ਬੰਦ ਕਰ, ਮੈਂ ਤੇਰੀ ਕੋਈ ਗੱਲ ਨਾ ਸੁਣਨੀ ਤੇ ਨਾ ਸਮਝਣੀ। ਔਰ ਆ ਨਿਕਲ ਮੇਰੇ ਕਮਰੇ ਚੋਂ ਬਾਹਰ, ਨਿਕਲ ਮੇਰੇ ਕਮਰੇ ਚੋਂ ਬਾਹਰ ਆ ਇਹ ਰਾਹ।
ਤੁਸੀਂ ਮੇਰੀ ਗੱਲ ਤਾਂ ਸੁਣੋ ਪਹਿਲਾਂ ਇੱਕ ਵਾਰੀ।
ਆਈ ਵੱਡੀ ਗੱਲ ਸਮਝਾਉਣ ਵਾਲੀ ਮੈਨੂੰ। ਇਹ ਚਾਹ ਬਣਾਵਾਂ ਮੈਂ ਵੀ। ਇੱਕ ਮਿੰਟ, ਨਹੀਂ ਤੁਸੀਂ ਕਿੱਧਰ ਚੱਲੇ ਤਿਆਰ ਹੋ ਕੇ?
ਉਹ ਕਮਲ ਨੂੰ ਕੰਮ ਸੀਗਾ ਸ਼ਹਿਰ ਕੋਈ।
ਤੇ ਮੈਂ ਚੱਲ ਜਾਣੀ ਨਾਲ, ਏਡਾ ਕਿਹੜਾ ਕੰਮ ਮੈਨੂੰ ਜ਼ਰੂਰੀ?
ਆ, ਨਹੀਂ ਨਹੀਂ, ਉਹ ਨਹੀਂ ਨਹੀਂ, ਮੈਨੂੰ ਵੀ ਕੰਮ ਸੀਗਾ ਤਾਂ ਕਰਕੇ ਚੱਲਿਆ ਮੈਂ ਨਾਲ।
ਚੱਲੀਏ ਹੁਣ ਆਪਾਂ, ਜੇ ਗੱਲਾਂ ਹੋ ਗਈਆਂ ਹੁਣ, ਕਿਉਂਕਿ ਪਹਿਲਾਂ ਹੀ ਬਹੁਤ ਲੇਟ ਆਪਾਂ।
ਹਾਂ ਚਲੋ ਠੀਕ ਹੈ।
ਇਹ ਕਿੱਧਰ ਚੱਲ ਪਏ ਸਵੇਰੇ ਸਵੇਰੇ ਤਿਆਰ ਹੋ ਕੇ?
ਬਸ ਤੂੰ ਐਂ ਦੇਖੀ ਚੱਲ, ਮੈਨੂੰ ਤਾਂ ਐਂ ਲੱਗਦਾ ਜ਼ਮੀਨ ਨੌ ਲਵਾਉਣ ਨੂੰ ਚੱਲੀ ਆ ਉਹ। ਦਾਲ ਚ ਕੁਛ ਪੱਕਾ ਕਾਲਾ ਹੈ, ਮੈਂ ਤੈਨੂੰ ਦੱਸੀ ਜਾਨੀ ਆ। ਕਿਤੇ ਆਪਾਂ ਨਾ ਹੱਥ ਹੀ ਰਗੜਦੇ ਰਹਿ ਜੀ ਇੱਥੇ ਖੜੇ ਖੜੇ।
ਯਾਰ ਮੈਂ ਵੀ ਇਹੀ ਸੋਚੀ ਜਾਂਦਾ, ਮੈਂ ਤਾਂ ਕਰਨਾ ਪਊ ਕੁਛ ਨਾ ਕੁਛ, ਐਂ ਤਾਂ ਹੱਥੋਂ ਨਿਕਲ ਜੂ ਸਾਰਾ ਮਸਲਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ।
ਕਿਵੇਂ ਲੱਗੀ ਸਾਡੀ ਮੂਵੀ ਜਰੂਰ ਦੱਸਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਸ਼ੇਅਰ ਕਰਕੇ, ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹਦੇ ਵਿੱਚ ਅੱਗੇ ਕੀ ਚਾਹੀਦਾ ਹੈ। ਜੇ ਤੁਸੀਂ ਅੱਗੇ ਇਹਨੂੰ ਕੰਟੀਨਿਊਟੀ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਹਨੂੰ ਤੁਹਾਨੂੰ ਸ਼ੇਅਰ ਕਰਨਾ ਪਊਗਾ, ਕਿਉਂਕਿ ਜਿਵੇਂ ਤੁਸੀਂ ਇਹਨੂੰ ਪਿਆਰ ਦੋਗੇ ਅਸੀਂ ਉਸੇ ਤਰੀਕੇ ਨਾਲ ਅੱਗੇ ਪਾਰਟ ਲੈ ਕੇ ਆਵਾਂਗੇ। ਸੋ ਇਹ ਤੁਸੀਂ ਪਹਿਲੇ ਤੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਦਿਲੋਂ ਧੰਨਵਾਦ ਤੁਹਾਡਾ। ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ, ਰਿਸਪੈਕਟ you.